ਹਾਂ ਜੀ ਗੰਦੇ ਜੀ ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ ਦੀ ਫਤਿਹ ਵਾਹਿਗੁਰੂ ਜੀ ਦਾ ਖਾਲਸਾ ਵਾਹਿ ਜੀ ਦੀ ਫਤਿਹ ਖਾਲਸਾ ਪ੍ਰਚਾਰ ਮਿਸ਼ਨ YouTube ਚੈਨਲ ਤੇ ਆਪ ਜੀ ਲਾਈਵ ਹੋ ਜੀ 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 ਗੰਦੇ ਜੀ ਆਪ ਜੀ ਪ੍ਰੀਤ ਸਿੰਘ ਸੈਣੀ ਜੀ ਦਾ ਕੱਲ ਅੰਤਿਮ ਸੰਸਕਾਰ ਹੋ ਚੁੱਕਾ ਹੈ ਜੀ ਜੀ ਤੇ ਉਹਨਾਂ ਦੀ ਮੌਤ ਦੀ ਖਬਰ ਤੋਂ ਲੈ ਕੇ ਸੰਸਕਾਰ ਤੱਕ ਆਪ ਜੀ ਉਹਨਾਂ ਦੇ ਨਾਲ ਚ ਵਿੱਚ ਰਹੇ ਹੋ ਇਵਨ ਕਿ ਦੋ ਦਿਨ ਆਪ ਜੀ ਉਹਨਾਂ ਦੇ ਘਰ ਵੀ ਰਹੇ ਹੋ ਪਰਿਵਾਰ ਨਾਲ ਵੀ ਮਿਲੇ ਹੋ ਸੋਰਾ ਪਰਿਵਾਰ ਨਾਲ ਵੀ ਮਿਲੇ ਹੋ ਆਪ ਜੀ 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 ਤੇ ਕੱਲ ਰਾਤ ਤੋਂ ਇੱਕ ਵੀਡੀਓ ਬੜੀ ਵਾਇਰਲ ਹੋ ਰਹੀ ਹੈ ਜੀ ਜਿਹਦੇ ਵਿੱਚ ਬੁੱਲਣ ਵਾਲਾ ਪ੍ਰੀਤ ਸਿੰਘ ਸੈਣੀ ਜੀ ਦੇ ਸੋਹਰਾ ਸਾਬ ਤੇ ਇਲਜ਼ਾਮ ਲਾ ਰਿਹਾ ਕਿ ਉਹਨਾਂ ਨੇ ਜ਼ਹਿਰ ਦੇ ਕੇ ਪ੍ਰੀਤ ਸਿੰਘ ਸੈਣੀ ਦਾ ਕਤਲ ਕੀਤਾ ਜੀ ਇਹਦੇ ਬਾਰੇ ਕੀ ਕਹਿਣਾ ਚਾਹੋਗੇ ਜੀ ਆਪ ਜੀ ਦੇਖੋ ਜੀ ਕੁਰਸੀ ਤੇ ਬਹਿ ਕੇ ਹਾਂਜੀ ਇਲਜ਼ਾਮ ਲਾਉਣਾ ਕੋਈ ਔਖਾ ਕੰਮ ਨਹੀਂ ਹੈ ਹਾਂ ਉਹ ਵੀ ਵਿਦੇਸ਼ ਚ ਬਹਿ ਕੇ ਵਿਦੇਸ਼ ਚ ਬਹਿ ਕੇ ਕੁਰਸੀ ਤੇ ਬਹਿ ਕੇ ਇਲਜ਼ਾਮ ਲਾਉਣਾ ਕੋਈ ਔਖਾ ਨਹੀਂ ਹੈ ਮੇਰਾ ਸਿੱਧਾ ਜਆ ਸਪਸ਼ਟ ਹੁੰਦਾ ਆ ਪੰਜਾਬੀ ਵਿੱਚ ਚੁਬਾਰੇ ਦੇ ਉੱਤੇ ਬਹਿ ਕੇ ਇੱਟਾਂ ਮਾਰਨੀ ਆ ਬਿਲਕੁਲ ਹਾਂ ਜੀ ਬਹੁਤ ਸੌਖੀਆਂ ਹੁੰਦੀਆਂ ਕਿਉਂਕਿ ਚੁਬਾਰੇ ਦੇ ਥੱਲੇ ਵਾਲੇ ਕੋ ਚੁਬਾਰੇ ਤੇ ੱਟ ਜਾਂਦੀ ਨਹੀਂ ਜਾਂਦੀ ਨਹੀਂ ਜਿਹੜੇ ਵਿਦੇਸ਼ਾਂ 'ਚ ਬੈਠੇ ਉਹ ਚੁਬਾਰੇ ਵਾਲੀ ਗੱਲ ਹੈਗੀ ਆ ਚੁਬਾਰੇ ਤੇ ਬਹਿ ਕੇ ੱਟਾਣਾ ਮਾਰਨ ਬਿਲਕੁਲ ਜੀ ਜੇ ਕਿਸੇ ਦੇ ਕੋਲ ਕੋਈ ਸਬੂਤ ਆ ਹਾਂ ਜੀ ਸੋਹਰਾ ਸਾਡਾ ਮਿੱਤਰ ਨਹੀਂ ਲੱਗਦਾ ਹਾਂ ਬਿਲਕੁਲ ਹਾਂ ਜੀ ਅਸੀਂ ਈਵਨ ਕਿ ਸੋਹਰਾ ਕੀ ਅਸੀਂ ਦੋ ਬੋਲਣ ਵਾਲੇ ਜੇ ਸਾਡੇ ਤੇ ਵੀ ਕਿਸੇ ਨੂੰ ਕੋਈ ਏਦਾਂ ਦੀ ਗੱਲ ਹੈਗੀ ਆ ਕਿਉਂਕਿ ਪ੍ਰੀਤ ਸਿੰਘ ਸੈਣੀ ਦੀ ਜਿਹੜੀ ਮੌਤ ਹੈਗੀ ਆ ਉਹ ਇੱਕ ਬਹੁਤ ਹੀ ਅ ਛਿੜੋੜ ਕੇ ਰੱਖ ਗਈ ਆ ਸਾਰਿਆਂ ਨੂੰ ਬਿਲਕੁਲ ਬਿਲਕੁਲ ਹਾਂਜੀ ਬਿਲਕੁਲ ਹਾਂਜੀ ਉਹਨੇ ਬਹੁਤ ਛਿੜੋੜਿਆ ਆ ਬਿਲਕੁਲ ਹਾਂਜੀ ਹਰ ਇੱਕ ਹਿਰਦਾ ਵਲੁੰਦਰਿਆ ਪਿਆ ਆ ਪਰ ਇਸ ਸਮੇਂ ਦੇ ਉੱਤੇ ਬਿਨਾ ਸਬੂਤਾਂ ਤੋਂ ਬਿਨਾ ਸਿਰ ਪੈਰ ਗੱਲਾਂ ਕਰਨੀਆਂ ਉਹ ਕੋਈ ਅ ਅਣਕਾਨੂੰਨੀ ਕੰਮ ਨਹੀਂ ਹੁੰਦੇ ਇਨਸਾਨੀਅਤ ਤੋਂ ਗਿਰੀ ਹੋਈ ਗੱਲ ਹੈਗੀ ਇਹ ਬਿਲਕੁਲ ਹਾਂਜੀ ਹੁਣ ਮੰਨ ਲਓ ਸਪੋਜ਼ ਕਰੋ ਜਿਹੜੇ ਵੀ ਵੀਰ ਉੱਥੇ ਬੈਠੇ ਇਹ ਗੱਲ ਕਰਦੇ ਆ ਹਾਂਜੀ ਜੇ ਉਹਨਾਂ ਕੋਲ ਸਬੂਤ ਹੀ ਆ ਗਿਆ ਤੇ ਫਿਰ ਉਹ ਪਰਿਵਾਰ ਨਾਲ ਜਨਤਕ ਕਰ ਦੇਣ ਜਾਂ ਜੱਥੇਬੰਦੀਆਂ ਨਾਲ ਜਨਤਕ ਕਰ ਦੇਣ ਤੇ ਆਪਾਂ ਕਾਰਵਾਈ ਕਰਾਈਏ ਉਹਨਾਂ ਤੇ ਕਾਰਵਾਈ ਬਿਲਕੁਲ ਕਾਰਵਾਈ ਕਰ ਸਕੀਏ ਹਾਂਜੀ ਤੇ ਜੇ ਉਹਨਾਂ ਦਾ ਇਕੱਲਾ ਇਹੀ ਹੈ ਮੈਂ ਟੀਆਰਪੀ ਲੈਣੀ ਆ ਹਾਂ ਬਿਲਕੁਲ ਹਾਂਜੀ ਤੇ ਮੈਂ ਹੋਰ ਕੋਈ ਕੰਮ ਨਹੀਂ ਕਰਨਾ ਫੇਰ ਤਾਂ ਮਾੜੀ ਗੱਲ ਆ ਮੈਂ ਵੀ ਉਹਨੂੰ ਸੁਣਿਆ ਆ ਉਹ ਕਹਿ ਰਿਹਾ ਕਿ ਜੀ ਇਹਨਾਂ ਨੇ ਉੱਥੇ ਸਸਕਾਰ ਤੇ ਜਾਣ ਤੋਂ ਲੋਕਾਂ ਨੂੰ ਰੋਕਿਆ ਹਾਂ ਹੁਣ ਸਵਾਲ ਖੜਾ ਹੁੰਦਾ ਵਾ ਹਾਂਜੀ ਕਿ ਕੋਈ ਜਿਹੜਾ ਚਲੋ ਮੌਤ ਵਾਲੇ ਸਬੂਤ ਤੇ ਬਾਤ ਦੇ ਦੇਣਾ ਉਹ ਜਿਹੜੀ ਜ਼ਹਿਰ ਦਿੱਤੀ ਆ ਪਹਿਲਾ ਇਹੀ ਸਬੂਤ ਦੇ ਦੇਣਾ ਆ ਜਿਹੜੀ ਬੋਰੇ ਬੋਸਟਾਂ ਪਾਈਆਂ ਨੇ ਬੋਸਟਾਂ ਵੀ ਕੋਈ ਕੋ ਬੋਸਟ ਦਿਖਾਤਾ ਦਵੇ ਕੋਈ ਕਦੀ ਮੇਰੀ ਮੇਰੀ ਬੇਨਤੀ ਸੁਣਿਓ ਵੀ ਉਹ ਇੱਕ ਪੋਸਟ ਉਹਦੇ ਸਹਰੇ ਵੱਲੋਂ ਜਾਂ ਪਾਈ ਦਿਖਾਉਣ ਤੇ ਆ ਉਹਦੇ ਉੱਥੇ ਵੀ ਸਸਕਾਰ ਤੇ ਆਮ ਸੰਗਤ ਨਾ ਪਹੁੰਚੇ ਜਾਂ ਪ੍ਰਵਾਦੀ ਕੰਨਾ ਕਰੇਗਾ ਇਦਾਂ ਦੀ ਪੋਸਟ ਉਹਦੇ ਸਹੁਰਿਆਂ ਨੂੰ ਹਾਂ ਬਿਲਕੁਲ ਹਾਂ ਉਹਨਾਂ ਦੀ ਕੋਈ ਫੋਨ ਕਾਲ ਦੀ ਰਿਕਾਰਡਿੰਗ ਅੱਜ ਕੱਲ ਬਹੁਤ ਘੱਟ ਇਦਾਂ ਦਾ ਹੋ ਰਿਹਾ ਵੀ ਕਿਸੇ ਬੰਦੇ ਨੂੰ ਉਹਨਾਂ ਨੇ ਕਿਹਾ ਵੇ ਫੇਤਾ ਪਾ ਮੰਨੀਏ ਹਾਂ ਬਿਲਕੁਲ ਹਾਂਜੀ ਹੁਣ ਅਗਲੀ ਗੱਲ ਹੈ ਇਹ ਵੀ ਧੇਰ ਦੇ ਕੇ ਮਾਰਤਾ ਹਾਂਜੀ ਉਹਨਾਂ ਦੀ ਗੱਲ ਨੂੰ ਆਪਾਂ ਵੱਡਾ ਕਰਦੇ ਹਾਂ ਹਾਂਜੀ ਇਦਾਂ ਹੀ ਹੋ ਗਈ ਹੁਣੀ ਜਿੱਦਾਂ ਉਹ ਕਹਿੰਦੇ ਆ ਹਾਂਜੀ ਪਰ ਉਸ ਗੱਲ ਦਾ ਸਬੂਤ ਵੀ ਲਿਓਣ ਕੋਈ ਜਿਹੜੀ ਗਲਤ ਹੈ ਜਿਹੜੀ ਪ੍ਰਸ਼ਾਸਨਿਕ ਕਾਰਵਾਈ ਹੋਣੀ ਆ ਜਿਹੜੀ ਪਰਚਾ ਦਰਜ ਹੋਣਾ ਆ ਸਬੂਤਾਂ ਨਾਲ ਹੋਣਾ ਆ ਨਾ ਕਿ ਗੱਲਾਂ ਨਾਲ ਬਿਲਕੁਲ ਕੱਲੀ ਵੀਡੀਓ ਬਣਾਉਣ ਨਾਲ ਨਹੀਂ ਪਰਚਾ ਦਰਜ ਹੋਣਾ ਜੀ ਹਾਂ ਕੱਲੀ ਵੀਡੀਓ ਪਾਉਣ ਨਾਲ ਪਰਚਾ ਦਰਜ ਨਹੀਂ ਹੋਣਾ ਜੇ ਉਹਨਾਂ ਕੋਲ ਸਬੂਤ ਹੈਗਾ ਜਨਤਕਕਰਨ ਅਗਲੀ ਗੱਲ ਉੱਥੇ ਦੋ ਗੱਲਾਂ ਹੋ ਰਹੀਆਂ ਨਾ ਉਹ ਕਹਿੰਦੇ ਕਿ ਸ਼ਰਮਣੀ ਕਮੇਟੀ ਨੇ ਪੈਸੇ ਦਿੱਤੇ ਹਾਂਜੀ پیسے ਦੇ ਕੇ ਤੇ ਜ਼ਹਿਰ ਦਵਾਤੀ ਫਿਰ ਜੇ ਉਹਨਾਂ ਕੋ ਇੰਨਾ ਪਤਾ ਫਿਰ ਉਹਨਾਂ ਨੂੰ ਇੰਨਾ ਵੀ ਪਤਾ ਹੋਊਗਾ ਇਹ پیسے ਦਿੱਤੇ ਕਿੰਨੇ ਆ ਦਿੱਤੇ ਕਿੰਨੇ ਬਿਲਕੁਲ ਹਾਂਜੀ ਫੇ ਸਾਰੀ ਗੱਲ ਜਨਤਕ ਕਰਨੀ ਪਊਗੀ ਜਾਂ ਉਦਾਂ ਹੀ ਪ੍ਰੀਤ ਸਿੰਘ ਸੈਣੀ ਦਾ ਉਹ ਉਦਾਂ ਤਾਂ ਪਿਆਰ ਹੁੰਦਾ ਪਰ ਉਹਨਾਂ ਦੇ ਸਵੇ ਦੀ ਮਿੱਟੀ ਉਹਨਾਂ ਨੂੰ ਅੰਦਰ ਵਿੱਚ ਉਹਨਾਂ ਦੀ ਜਿਹੜੀ ਮਿੱਟੀ ਨੂੰ ਰੋਲਣਾ ਉਹ ਬਹੁਤ ਨੰਦਪਾਗੀਆਂ ਗੱਲਾਂ ਵਾ ਕਿਉਂਕਿ ਹਜੇ ਤੱਕ ਅਸੀਂ ਤਾਂ ਪਹਿਲੇ ਦਿਨ ਤੋਂ ਤੁਸੀਂ ਵੀ ਉੱਥੇ ਆਉਂਦੇ ਰਹੇ ਹੋ ਹਾਂਜੀ ਹਾਂਜੀ ਅਸੀਂ ਤਾਂ ਪਹਿਲੇ ਦਿਨ ਤੋਂ ਲੱਗੇ ਹੋਏ ਹਾਂ ਹਾਂ ਬਿਲਕੁਲ ਹਾਂਜੀ ਆਪਾਂ ਸਾਡੇ ਦੇਖਿਆ ਬਿਲਕੁਲ ਜੀ ਤੇ ਸਾਡੇ ਕੋਲ ਤੇ ਹਜੇ ਤੱਕ ਕੋਈ ਮੈਡੀਕਲ ਰਿਪੋਰਟ ਵਿੱਚ ਆਇਆ ਹੀ ਨਹੀਂ ਹੈਗਾ ਵੀ ਹਜੇ ਤੱਕ ਕੀ ਆ ਉਹ ਹਜੇ 12-15 ਦਿਨ ਦਾ ਟਾਈਮ ਦੱਸ ਰਹੇ ਨੇ ਬਿਲਕੁਲ ਬਿਲਕੁਲ ਜਿੰਨਾ ਕਿ ਜੇ ਮੈਡੀਕਲ ਤੇ ਨਹੀਂ ਕਲੀਅਰ ਹੁੰਦਾ ਕਿ ਮੌਤ ਦਾ ਕਾਰਨ ਕੀ ਆ ਤੇ ਉਨਾਂ ਚਿਰ ਹਵਾਈ ਕੇ ਲਈ ਸਰਾਰ ਨੇ ਇਹ ਬਿਲਕੁਲ ਬੇਬੁਨਿਆਦ ਆ ਬਿਲਕੁਲ ਜੀ ਇੱਕ ਤਾਂ ਦੇਖੋ ਘਰ ਦਾ ਜੀ ਚਲਾ ਗਿਆ ਉਹਨਾਂ ਦਾ ਜਵਾਨ ਪੁੱਤ ਚਲਾ ਗਿਆ ਉਤੋਂ ਇਹੋ ਜਿਹੀਆਂ ਗੱਲਾਂ ਕਰਕੇ ਉਹਨਾਂ ਦੇ ਹਿਰਦੇ ਨੂੰ ਹੋਰ ਸੱਟ ਮਾਰੀ ਜਾ ਰਹੀ ਹੈ ਜੀ ਬਿਲਕੁਲ ਜੀ ਬਿਲਕੁਲ ਵੇਖੋ ਜੇ ਹੁਣ ਉਹਨਾਂ ਉਹਨਾਂ ਲੋਕਾਂ ਨੂੰ ਇਹ ਹੀ ਨਹੀਂ ਪਤਾ ਹੈਗਾ ਕਿ ਉਹਨਾਂ ਦੇ ਘਰ ਦੀ ਸਿਚੁਏਸ਼ਨ ਕੀ ਆ ਹੁਣ ਜਿਹੜੇ ਬੰਦੇ ਦੀ ਜਿਹੜੇ ਸੌਰੇ ਦੀ ਗੱਲ ਕਰ ਰਿਹਾ ਉਹਦੀ ਧੀ ਬਿਲਕੁਲ ਹੈਂਡੀਕੈਪਡ ਹੋਈ ਬੈਠੀ ਆ ਹਾਂ ਬਿਲਕੁਲ ਬਿਲਕੁਲ ਹਾਂ ਜੀ ਇੱਕ ਤਰ੍ਹਾਂ ਨਾਲ ਹਜੇ ਉਹ ਵੀਲ ਚੇਅਰ ਤੇ ਉਹਨੂੰ ਚੱਕੀ ਫਿਰਦੇ ਆ ਇੱਕ ਵਿਵਤਾ ਤੋਂ ਉਹਨਾਂ ਦੇ ਉੱਤੇ ਪਹਿਲਾਂ ਹੀ ਹੈਗੀ ਐ ਤੇ ਦੂਜੀ ਵਿਵਤਾ ਉਹਨਾਂ ਦੇ ਉੱਤੇ ਆਪਾਂ ਇਹ ਪਾ ਰਿਆਂਗੇ ਉਹਨਾਂ ਨੇ ਜ਼ਹਿਰ ਦਿੱਤਾ ਬਿਲਕੁਲ ਬਿਲਕੁਲ ਹਾਂਜੀ ਹੈਨਾ ਇਹ ਇਹਨਾਂ ਇਹਨਾਂ ਚੀਜ਼ਾਂ ਦਾ ਇਹ ਚੀਜ਼ਾਂ ਜਿਹੜੀਆਂ ਇਨਸਾਨੀਅਤ ਤੋਂ ਗਿਰੀਆਂ ਹੋਈਆਂ ਗੱਲਾਂ ਹੈਗੀਆਂ ਇਹ ਸਾਨੂੰ ਗੱਲਾਂ ਕਰਨ ਤੋਂ ਪਹਿਲਾਂ ਸੋਚਣਾ ਚਾਹੀਦਾ ਵਾ ਕਿ ਜੇ ਅੱਜ ਉੱਥੇ ਹੋਇਆ ਵਾ ਤੇ ਕੱਲ ਸਾਡੇ ਵੀ ਇਹ ਹੋਣਾ ਹੈ ਬਿਲਕੁਲ ਹਾਂਜੀ ਹਾਂ ਬਿਲਕੁਲ ਭਾਵੇਂ ਕੋਈ ਦੁਸ਼ਮਣ ਵੀ ਹੋਵੇ ਉਹਨਾਂ ਦੀ ਜਿਹੜੀ ਮੌਤ ਦੀ ਗੱਲ ਕਰਨੀ ਜਾਂ ਉਹਦੇ ਮੌਤ ਦੇ ਖਲਾਸੇ ਕਰਨੇ ਉਹ ਬਿਨਾ ਸਿਰ ਤੇ ਪੈਰਾਂ ਤੋਂ ਕਰਨੇ ਮੇਰੇ ਤਾਂ ਹੋਰ ਸੋਚਦਾ ਗੁਰਮ ਪਿਆਰਿਓ ਵੀ ਕਈ ਵਾਰ ਇਦਾਂ ਹੁੰਦਾ ਵਾ ਕਿ ਇਹੋ ਜੀ ਗੱਲ ਕਰਦੇ ਹੋ ਕਿ ਪਰਿਵਾਰ ਪਰਿਵਾਰ ਹੀ ਆਪਸ ਵਿੱਚ ਉਲਝ ਜਾਣ ਤੇ ਜਿਹੜੀ ਅਸਲੀ ਖੁਸ਼ੀ ਉਹਨਾਂ ਨੂੰ ਬਚਾ ਲਈਏ ਉਹਨਾਂ ਨੂੰ ਬਚਾ ਲਈਏ ਬਿਲਕੁਲ ਇਹੀ ਮਨਸ਼ਾ ਹੋ ਸਕਦੀ ਹੈ ਫਿਰ ਇਹੋ ਜਿਹੇ ਬੰਦੇ ਦੇ ਕਿਈ ਕਈ ਤਰ੍ਹਾਂ ਦੇ ਇਹਨਾਂ ਲੋਕਾਂ ਦੇ ਹੁੰਦੇ ਆ ਇਹੇ ਮਨਛੇ ਸੋ ਮੇਰੀ ਤਾਂ ਸਾਰੀ ਸੰਗਤ ਨੂੰ ਸਾਰੇ ਉਹਦੇ ਪ੍ਰੀਤ ਦੇ ਚਾਹਣ ਵਾਲਿਆਂ ਨੂੰ ਸਮੇਤ ਪਰਿਵਾਰ ਅਤੇ ਸਮੇਤ ਰਿਸ਼ਤੇਦਾਰਾਂ ਨੂੰ ਸਾਰਿਆਂ ਨੂੰ ਬੇਨਤੀ ਆ ਵੀ ਸਾਾਨੂੰ ਸੰਜਮ ਚ ਰਹਿ ਕੇ ਜਿਹੜੀ ਮੈਡੀਕਲ ਰਿਪੋਰਟ ਹੈਗੀ ਉਹਦੀ ਵੇਟ ਕਰਨੀ ਚਾਹੀਦੀ ਤੇ ਉਹਦਾ ਇੰਤਜ਼ਾਰ ਕਰਨਾ ਚਾਹੀਦਾ ਔਰ ਸਣੇ ਮੀਡੀਆ ਪਾਈ ਜਿਹੜਾ ਜਿਨਨੇ ਜੇ ਕਿਸੇ ਨੇ ਟੀ.ਐਲ.ਪੀ ਵਧਾਉਣ ਵਾਸਤੇ ਚਟਕਾਰੇ ਲਾ ਲ ਕੇ ਖਬਰਾਂ ਲਾਉਣੀਆਂ ਤੇ ਕੋਈ ਨਹੀਂ ਕਰਤੇ ਤੇ ਅੱਜ ਅਸੀਂ ਬਖਸ਼ੀ ਨਹੀਂ ਜਾਣਾ ਬਿਲਕੁਲ ਜੀ ਜਨਾ ਬਿਲਕੁਲ ਸਾਨੂੰ ਸੰਜਮ ਚ ਰਹਿ ਕੇ ਮੈਡੀਕਲ ਰਿਪੋਰਟ ਦਾ ਇੰਤਜ਼ਾਰ ਕਰਨਾ ਚਾਹੀਦਾ ਜਦੋਂ ਮੈਡੀਕਲ ਰਿਪੋਰਟ ਆ ਜਾਊਗੀ ਫਿਰ ਅਗਲੀ ਗੱਲ ਫੇ ਕੋਈ ਹੋਵੇ ਭਾਵੇਂ ਤੁਸੀਂ ਹੋ ਮੈਂ ਹਾਂ ਸੋਹਣਾ ਹੋਵੇ ਭਰਾ ਹੋਵੇ ਜਿਹੜਾ ਵੀ ਹੋਵੇ ਉਹਦਾ ਸੱਜਣ ਹੋਵੇ ਕੋਈ ਦੋਸਤ ਮਿੱਤਰ ਹੋਵੇ ਜਿਹੜਾ ਵੀ ਹੋਵੇ ਉਹਦੇ ਬੰਦੀਕਾਰ ਭਾਈ ਜਰੂਰ ਹੋਣੀ ਚਾਹੀਦੀ ਹੋਣੀ ਚਾਹੀਦੀ ਜੀ ਜੇ ਭਾਈ ਸਾਹਿਬ ਜੀ ਜਿਹੜੇ ਇਹੋ ਜੇ ਚੈਨਲ ਇਹੋ ਜੀਆਂ ਖਬਰਾਂ ਪਾ ਰਹੇ ਨੇ ਉਹਨਾਂ ਤੇ ਵੀ ਕੋਈ ਕਾਰਵਾਈ ਆਪਾਂ ਨੂੰ ਕਰਵਾਉਣੀ ਚਾਹੀਦੀ ਹੈ ਕਿਸੇ ਤਰੀਕੇ ਦੀ ਬਿਲਕੁਲ ਜੀ ਹਜੇ ਉਹਦਾ ਆਪਾਂ ਸਾਰਿਆਂ ਨਾਲ ਹੁਣ ਗੁਰਮਤਾ ਕਰਦੇ ਆ ਹਾਂਜੀ ਹਜੇ ਆਪਣੇ ਕੋਈ ਆਈ ਆ ਗੱਲ ਫਿਰ ਆਪਾਂ ਇਹ ਜੇ ਇਹ ਚੈਨਲ ਇੱਥੇ ਕੀ ਇਹਦਾ ਕੰਟਰੀਆ ਕਰੀਟਰੀਆ ਕੀ ਇਹਦੀ ਸਟ੍ਰੈਟਜੀ ਹੈਗੀ ਆ ਜਿਹੜੇ ਕਿਹੜੇ ਤਰੀਕੇ ਨਾਲ ਹੈਗਾ ਉਹਦੇ ਤੇ ਫਿਰ ਆਪਾਂ ਗੱਲ ਕਰਦੇ ਆ ਸਾਰੀ ਕਰਾਂਗੇ ਠੀਕ ਹੈ ਜੀ ਜਿਹੜਾ ਵੀ ਕੋਈ ਬੇਤੁਕੀਆਂ ਗੱਲਾਂ ਕਰੇਗਾ ਸਾਡਾ ਉਹ ਛੋਟਾ ਵੀਰ ਚਲੇ ਗਿਆ ਉਹ ਗੱਲ ਠੀਕ ਨਹੀਂ ਠੀਕ ਹੋਈ ਉਹ ਤਾਂ ਸਾਨੂੰ ਸਦਮਾ ਆ ਜਿਹਨੇ ਨਾ ਜਾ ਕੇ ਦੁੱਖ ਵਿੱਚ ਹੋਰ ਵਾਅਦਾ ਕਰ ਰਿਆ ਉਹ ਬਖਸ਼ਿਆ ਨਹੀਂ ਜਾਊਗਾ ਬਿਲਕੁਲ ਜੀ ਮੈਂ ਆਪਸੇ ਤੋਂ ਸਵੇਰੇ ਸੁਣੀ ਹੈ ਤਾਂ ਇੱਕਦਮ ਹੈਰਾਨ ਹੋ ਗਿਆ ਵੀ 10 ਵੀ ਇੱਕ ਤਾਂ ਇੰਨਾ ਵੱਡਾ ਕਾਂਡ ਹੋ ਗਿਆ ਸਾਡੇ ਵੀਰ ਨਾਲ ਉਤੋਂ ਹੁਣ ਪਰਿਵਾਰਾਂ ਨੂੰ ਹੀ ਲੜਾਈ ਕਰਾਣ ਦਾ ਇਹਨਾਂ ਦਾ ਜਿਹੜਾ ਕਾਰਜ ਨੇ ਕਰਨ ਜਾ ਰਹੇ ਨੇ ਚੈਨਲ ਨਾਲ ਕੀ ਨਹੀਂ ਜੀ ਦੇਖੋ ਜੀ ਇਹ ਲੋਕ ਜਿਹੜੇ ਆ ਇਹ ਲੋਕ ਜਿਹੜੇ ਵੀ ਲੋਕ ਕਰਦੇ ਆ ਨਾ ਹਾਂਜੀ ਉਹ ਉਹਨਾਂ ਦੇ ਅੰਦਰ ਮਨੁੱਖਤਾ ਨਹੀਂ ਹੈਗੀ ਬਿਲਕੁਲ ਬਿਲਕੁਲ ਉਹਨਾਂ ਨੇ ਉਹਨਾਂ ਨੂੰ ਆਪਣਾ ਸੌਦਾ ਵੇਚਣ ਤੱਕ ਮਤਲਬ ਹੁੰਦਾ ਕਿ ਸਾਡਾ ਸੌਦਾ ਵੇਚਣਾ ਚਾਹੀਦਾ ਸਾਡੀ ਕਿਉਂਕਿ ਜਿਹਨੂੰ ਲੋਕ ਐ ਇੱਕਦਮ ਇੰਟਰੈਕਟ ਹੋ ਕੇ ਦੇਖਣ ਹਾਂ ਬਸ ਉਹ ਚੀਜ਼ ਇਹਨਾਂ ਨੇ ਅੱਗੇ ਰੱਖ ਲਈ ਉਹ ਉਹ ਉਹੋ ਜਿਹਾ ਸਨਸਨੀਖੇਜ਼ ਕਲਾਸੇ ਕਰਤੇ ਸਨਸਨੀਖੇਜ਼ ਖਲਾਸੇ ਉਹ ਇੱਕ ਬੰਦਾ ਤੇ ਹਜੇ ਪਰਿਵਾਰ ਰੁੜਿਆ ਜਾ ਰਿਹਾ ਅਗਲੇ ਸ਼ਿਵਿਆਂ ਦੇ ਵਿੱਚ ਬੈਠੇ ਆ ਸਮਸ਼ਾਨ ਘੂਮੀ ਚ ਬੈਠੇ ਹੋ ਦੀ ਨਜ਼ਰ ਕਰ ਰਹੇ ਆ ਤੁਸੀਂ ਗੱਲਾਂ ਕਰੀ ਜਾਂਦੇ ਹੋ ਜਿਹੜੀ ਜਿਹੜੀ ਅਥਾਰਟੀ ਹੈਗੀ ਆ ਮੈਡੀਕਲ ਲੈਨ ਹੈਗੀ ਆ ਉਹ ਅਜੇ 10 ਤੋਂ 12 15 ਦਿਨ ਦਾ ਟਾਈਮ ਮੰਗ ਰਿਹਾ ਤੇ ਤੁਸੀਂ ਘਰੇ ਬੈਠੇ ਕੁਰਸੀ ਦੇ ਬਹਿ ਕੇ ਬੈਠੇ ਏਸੀ ਵਾਲੇ ਕਮਰੇ ਚ ਬੈ ਕੇ ਬੈਠੇ ਹੀ ਕਹੀ ਜਾਂਦੇ ਆ ਕਿ ਆ ਹੋ ਗਿਆ ਬਿਲਕੁਲ ਪਰ ਦੇਖੋ ਪਰਿਵਾਰ ਨਾਲ ਕੋਈ ਗੱਲਬਾਤ ਨਹੀਂ ਕੋਈ ਇਹਨਾਂ ਨੇ ਦੁੱਖ ਨਹੀਂ ਸਾਂਝਾ ਕੀਤਾ ਤੇ ਕੋਈ ਇਹਨਾਂ ਨੇ ਗੱਲਬਾਤ ਹਾਲਚਾਲ ਨਹੀਂ ਕਿਸੇ ਦਾ ਪੁੱਛਿਆ ਵੀ ਕੀ ਮੰਨ ਤੇ ਬੀਤ ਰਹੀ ਹੈ ਕੀ ਨਹੀਂ ਬੀਤ ਰਹੀ ਹੈ ਨਾ ਤੇ ਉਦਾਂ ਹੀ ਬਹਿ ਕੇ ਵੀਡੀਓ ਬਣਾਈ ਜਾ ਰਹੇ ਤੇ ਆਪਣੇ ਆਪ ਨੂੰ ਬੜੇ ਹਮਾਇਤੀ ਦੱਸ ਰਹੇ ਨੇ ਪ੍ਰੀਤ ਸੈਣੀ ਦੇ ਨਹੀਂ ਨਹੀਂ ਇਹ ਬਹੁਤ ਮਾੜੀਆਂ ਗੱਲਾਂ ਹੈਗੀਆਂ ਇਹ ਇਹਨਾਂ ਨੂੰ ਬਾਜ ਆਉਣਾ ਚਾਹੀਦਾ ਵਾ ਇਹ ਇਹਨਾਂ ਨੇ ਫਿਰ ਆਖਰਕਾਰ ਕਿਤੇ ਨਾ ਕਿਤੇ ਸਾਡੀ ਜਿਹੜੀ ਇਨਸਾਨੀਅਤ ਆ ਉਹਨੂੰ ਵੀ ਇਹਨਾਂ ਨੇ ਸ਼ਰਮਸਾਰ ਕੀਤਾ ਆ ਇਹਨਾਂ ਗੱਲਾਂ ਲਈ ਬਿਲਕੁਲ ਜੀ ਚਲੋ ਬਹੁਤ ਬਹੁਤ ਧੰਨਵਾਦ ਭਾਈ ਸਾਹਿਬ ਜੀ ਆਪ ਜੀ ਦਾ ਕਿਉਂਕਿ ਸਾਨੂੰ ਮੰਨਤੀ ਸੀਗਾ ਵੀ ਗਲਤ ਪ੍ਰਚਾਰ ਆ ਜਿਹੜਾ ਸੰਗਤ ਦੇ ਵਿੱਚ ਹੋ ਰਿਹਾ ਹੈ ਤੇ ਉਹਦੇ ਤੇ ਠਲ ਪਾਈ ਜਾ ਸਕੇ ਇਸ ਕਰਕੇ ਆਪ ਜੀ ਦੇ ਵਿਚਾਰ ਲੈਨੇ ਜੀ ਇਸ ਰਿਸ਼ਤੇ ਦੇ ਉੱਤੇ ਤੇ ਦਿਲ ਦੀ ਗਹਿਰਾਈਆਂ ਤੋਂ ਬਹੁਤ ਬਹੁਤ ਧੰਨਵਾਦ ਪਰ ਮੇਰੀ ਇੱਕ ਵਾਰ ਫਿਰ ਫਿਰ ਮੈਂ ਤੁਹਾਡੇ ਮਾਧਿਅਮ ਤੇ ਸਾਰਿਆਂ ਨੂੰ ਫਿਰ ਬੇਨਤੀ ਕਰਾਂ ਕਿ ਬਿਨਾਂ ਸਿਰ ਪੌੜ ਪੈਰ ਤੋਂ ਬੋਲਣਾ ਬੰਦ ਕਰ ਦਿਓ ਇਹ ਚੰਗਾ ਨਹੀਂ ਹੁੰਦਾ ਹਾਂਜੀ ਤੇ ਇੱਕ ਦਿਨ ਅਸੀਂ ਵੀ ਜਾਣਾ ਆ ਸੰਸਾਰ ਤੋਂ ਇਸ ਗੱਲ ਦਾ ਇਸ ਗੱਲ ਨੂੰ ਧਿਆਨ ਚ ਰੱਖ ਕੇ ਬਿਲਕੁਲ ਬਿਲਕੁਲ ਅਸਲੀ ਲੜਾਈ ਲੜਨ ਵਾਸਤੇ ਹੁਣ ਮੈਂ ਇਹਨਾਂ ਪੱਤਰਕਾਰ ਵੀਰਾਂ ਨੂੰ ਤੁਹਾਡੇ ਵੀਰਾਂ ਨੂੰ ਸਾਰਿਆਂ ਨੂੰ ਸਵਾਲ ਕਰਾਂ ਵੀ ਤੁਹਾਡੀ ਜਮਾਤ ਦਾ ਬੰਦਾ ਸੀ ਹਾਂ ਬਿਲਕੁਲ ਹਾਂਜੀ ਆ ਅੱਛਾ ਤੇ ਪੱਤਰਕਾਰ ਭਾਈਚਾਰੇ ਵਿੱਚੋਂ ਕੱਲ ਮੈਨੂੰ ਉੱਥੇ ਕੋਈ ਦਿਸਿਆ ਨਹੀਂ ਹਾਂਜੀ ਹਾਂ ਸੰਸਕਾਰ ਵੇਲੇ ਕੋਈ ਦਿਸਿਆ ਨਹੀਂ ਬਿਲਕੁਲ ਨਹੀਂ ਕੁਰਸੀਆਂ ਤੇ ਬਹਿ ਕੇ ਅਸੀਂ ਐ ਡੀ ਡੀਆਂ ਵੱਡੀਆਂ ਵੀਡੀਓ ਪਾ ਰਹੇ ਆ ਤੇ ਜੇ ਜਰਨਲਿਸਟ ਭਰਾ ਸਾਰੇ ਇਕੱਠੇ ਹੋ ਜਾਂਦੇ ਆ ਤੇ ਉਹਦੀ ਰਿਪੋਰਟ ਜਿਹੜੀ 12 15 ਦੇ ਨਾਲ ਹੀ ਗੱਲ ਕੀ ਉਹ ਹਫ਼ਤੇ ਚ ਵੀ ਆ ਜਾਵੇਗੀ ਬਿਲਕੁਲ ਆ ਸਕਦੀ ਹਾਂ ਜੀ ਅਸਲੀ ਲੜਾਈ ਲੜਨ ਵਾਲੇ ਪਾਸੇ ਚੱਲੀਏ ਪਰਿਵਾਰ ਦਾ ਸਾਥ ਦਈਏ ਸਾਰੇ ਇਕੱਠੇ ਹੋ ਕੇ ਇੱਕ ਯੂਨਾਈਟਡ ਲੜਾਈ ਲੜੀਏ ਤਾਂ ਕਿ ਉਹਦੀ ਜਿਹੜੀ ਅਸਲੀ ਮੌਤ ਦੇ ਕਾਰਨਾਂ ਨੂੰ ਸਾਹਮਣੇ ਲਿਆ ਲਿਆ ਜਾ ਸਕਣ ਠੀਕ ਆ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ